ਸੀ ਹੋਵਾਂਗੇ ਦੋ ਜਾਂ ਚਾਰ ਲੋਕੋ ਬਦਲਾ ਲੈ ਤੋ ਵੀ ਜਿਹੜੀ ਟੁੱਟਣੀ ਨਾ ਐਡੀ ਲੰਮੀ ਐ ਸਾਡੀ ਕਤਾਰ ਲੋਕੋ ਐਡੀ ਲੰਮੀ ਐ ਸਾਡੀ ਕਤਾਰ ਲੋਕੋ ਸੰਤਰਾਮ ਉਦਾਸੀ ਦੀਆਂ ਇਹ 17 ਕਿਸੇ ਧਰਨੇ ਦੀ ਸਟੇਜ ਤੋਂ ਪਹਿਲੀ ਵਾਰ ਨਹੀਂ ਬੋਲੀਆਂ ਜਾ ਰਹੀਆਂ ਕਿਸੇ ਸੱਤਾ ਦੇ ਖਿਲਾਫ ਹੋ ਰਹੇ ਧਰਨੇ ਦੇ ਵਿੱਚ ਪਹਿਲੀ ਵਾਰ ਨਹੀਂ ਬੋਲੀਆਂ ਜਾ ਰਹੀਆਂ ਪਰ ਇਹ 17 ਬਾਰ-ਬਾਰ ਦੁਹਰਾਉਣ ਦਾ ਮਤਲਬ ਨਿਸ਼ਾਨਾ ਬਣਾ ਰਹੇ ਨੇ ਸਾਨੂੰ ਡਰੋਨ ਦੀਆਂ ਸਾਨੂੰ ਧਮਕਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਤਾਂ ਕਿ ਸਾਡੀ ਜ਼ੁਬਾਨ ਨੂੰ ਬੰਦ ਕੀਤਾ ਜਾ ਸਕੇ ਪਰ ਉਹ ਸਾਡੇ ਨਾਇਕ ਉਹ ਸ਼ਹੀਦ ਭਗਤ ਸਿੰਘ ਉਹਦੀ ਆਖਰੀ ਚਿੱਠੀ ਨੂੰ ਪੜ ਕੇ ਦੇਖ ਲੈਣ ਜਿਹੜਾ ਜਾਂਦਾ ਹੋਇਆ ਇਹ ਗੱਲ ਆਖ ਕੇ ਗਿਆ ਬਈ ਇਹ ਇੱਕ ਸਰੀਰ ਨੂੰ ਨਾਸ਼ ਕਰ ਸਕਦੇ ਆ ਵਿਚਾਰਾਂ ਨੂੰ ਕਦੇ ਮਾਰ ਨਹੀਂ ਸਕਦੇ ਅੱਜ ਉਹਨਾਂ ਦੇ ਵਾਰਸ ਵੀ ਜਿਉਂਦੇ ਨੇ ਅੱਜ ਜਦੋਂ ਪੱਤਰਕਾਰਾਂ ਦੇ ਉੱਤੇ ਸਵਾਲ ਚਾਹੀਦਾ ਹੈ ਵੀ ਸਰਕਾਰ ਆਪਦੇ ਫਰੰਟ ਤੇ ਫੇਲ ਹੋ ਚੁੱਕੀ ਹੈ ਉਹ ਸਰਕਾਰ ਜਿਹੜੀਆਂ ਪਿਛਲੀਆਂ ਸਰਕਾਰਾਂ ਨੂੰ ਕੀਤੇ ਹੋਏ ਸਵਾਲਾਂ ਦੇ ਉੱਤੇ ਸਵਾਰ ਹੋ ਕੇ ਸੱਤਾ ਦੇ ਵਿੱਚ ਪਹੁੰਚੀ ਸੀ ਪੁਰਾਣੇ ਜਿਹੜੇ ਥੰਮ ਸੀ ਜਦੋਂ ਵੀ ਅਸੀਂ 92 ਦੇ ਨਾਲ ਨਵਾਂ ਇਨਕਲਾਬ ਲਿਆਵਾਂਗੇ ਸਭ ਤੋਂ ਸ਼ਰਮਨਾਕ ਗੱਲ ਐ ਵੀ ਉਹ ਸਾਡੇ ਸਰ ਹਰਮਨ ਪਿਆਰੇ ਸ਼ਹੀਦ ਭਗਤ ਸਿੰਘ ਦੇ ਇਨਕਲਾਬ ਜਿੰਦਾਬਾਦ ਦੇ ਨਾਰੇ ਦੀ ਵਰਤੋਂ ਕਰਦੇ ਨੇ ਤੇ ਇਹਨਾਂ ਜਿਹੜੇ ਗਿੱਦੜ ਨੇ ਜਿਹੜੇ ਲੋਕਾਂ ਦੀ ਜ਼ੁਬਾਨ ਬੰਦ ਕਰਨਾ ਅੱਜ ਚਾਹੁੰਦੇ ਨੇ ਉਹਨਾਂ ਨੇ ਜਿਹੜੀ ਐਫ ਆਈ ਆਰ ਦਰਜ ਕੀਤੀ ਐ ਉਹਦੇ ਤੁਸੀਂ ਪੜ ਕੇ ਦੇਖੋ ਚ ਲਿਖਿਆ ਕੀ ਐ ਐਫ ਆਈ ਆਰ ਦੇ ਵਿੱਚ ਇਹ ਲਿਖਿਆ ਗਿਆ ਹੈ ਬਈ ਇਹ ਜਿਹੜੇ ਪੱਤਰਕਾਰ ਨੇ ਜਾਂ ਆਰਟੀਆਈ ਐਕਟੀਵਿਸਟ ਨੇ ਇਹ ਤਾਂ ਫਿਰਕਿਆਂ ਨੂੰ ਆਪਸ ਦੇ ਵਿੱਚ ਲੜਾਉਣ ਲਈ ਗੁੰਮਰਾਹਕੁੰਨ ਸਮਗਰੀ ਹੈ ਭੜਕਾਊ ਸਮਗਰੀ ਹੈ ਪਖੰਡਾ ਜਿਹੜਾ ਉਹ ਕਰ ਰਹੇ ਨੇ ਝੂਠੀਆਂ ਗੱਲਾਂ ਲੋਕਾਂ ਵਿੱਚ ਲੈ ਕੇ ਜਾ ਰਹੇ ਨੇ ਅਸਲ ਵਿੱਚ ਹੋਕ ਹੀ ਰਿਹਾ ਅਸਲ ਵਿੱਚ ਪਿਛਲੇ 4 ਸਾਲ ਤੋਂ ਸ਼ੂਰੀਆ ਦੀ ਸਰਕਾਰ ਜਿਹੜੀ 800 ਕਰੋੜ ਰੁਪਏ ਤੋਂ ਵੱਧ ਖਰਚ ਚੁੱਕੀ ਹੈ ਅੱਜ ਉਹਨੂੰ ਇਹ ਪੱਤਰਕਾਰ ਨੰਗਾ ਕਰ ਰਹੇ ਨੇ ਅੱਜ ਉਹਨੂੰ ਇਹ ਸਵਾਲ ਕਰ ਰਹੇ ਨੇ ਜਦੋਂ ਸਰਕਾਰ ਗੁੰਮਰਾਹ ਕਰਦੀ ਹੈ ਵੀ ਅਸੀਂ 20000 ਰੁਪਏ ਏਕੜ ਦੇ ਹਿਸਾਬ ਨਾਲ ਹਰ ਪੀੜਤ ਪਿੰਡਾਂ ਦੇ ਵਿੱਚ ਮੁਆਵਜ਼ਾ ਦੇਤਾ ਉਦੋਂ ਇਹ ਪੱਤਰਕਾਰ ਉਹਨਾਂ ਦਾ ਪਰਦਾ ਫਾਸ਼ ਕਰਦੇ ਆ ਜਦੋਂ ਬੀਬੀ ਜਿਹੜੀ ਆ ਦੀ ਪਾਰਟੀ ਦੀ ਪੀੜਾ ਆਮ ਆਦਮੀ ਪਾਰਟੀ ਦੀ ਰੋਂਦੀ ਹੋਈ ਇਹਨਾਂ ਮੁਰੇ ਪਖੰਡ ਕਰਦੀ ਆ ਵੀ ਹਾਂ ਮੈਨੂੰ ਵੀ ਮੈਂ ਵੀ ਹੜ ਵਾਲੇ ਪਿੰਡਾਂ ਵਿੱਚੋਂ ਆਈ ਆ ਉਦੋਂ ਇਹ ਮਨਿੰਦਰਜੀਤ ਨੇ ਉਹਨਾਂ ਦਾ ਪਰਦਾ ਫਾਸ਼ ਕੀਤਾ ਜਦੋਂ ਸਰਕਾਰ ਜਿੱਥੇ ਕਿਤੇ ਵੀ ਲੋਕਾਂ ਤੇ ਡੰਡਾ ਚਲਾਉਂਦੀ ਆ ਜਿੱਥੇ ਲੋਕ ਆਪ ਦਾ ਇਹ ਖੜਦੇ ਨੇ ਸਰਕਾਰ ਨੂੰ ਸਮੱਸਿਆ ਇਹ ਤੋਂ ਐ ਵੀ ਸਾਲ ਰਹਿ ਗਿਆ ਸੱਤਾ ਵਿੱਚ ਸਵਾਲ ਕਰਨ ਵਾਲੇ ਬਥੇਰੇ ਇਹ ਜੇ ਲੋਕ ਨੇ ਜਿਹੜੇ ਪਿਛਲੇ 7-4 ਸਾਲਾਂ ਚ ਅਸੀਂ ਟਕਾਲੇ ਜਿਨ੍ਹਾਂ ਦੀ ਜ਼ੁਬਾਨ ਬੰਦ ਕਰਤੀ ਰਿਸ਼ਵਤਾਂ ਦੇਤੀਆਂ ਪਰ ਹੁਣ ਜਿਹੜੇ ਹਜੇ ਵੀ ਨਹੀਂ ਡਰੇ ਆਉਂਦੇ ਇੱਕ ਸਾਲ ਦੇ ਨਹੀਂ ਸੱਤੀ ਸੱਤਾ ਵਿੱਚ ਆਉਂਦੇ 50 ਸਾਲੀ ਹੋ ਰਹੀਏ ਤਾਂ ਇਹਨਾਂ ਦੀ ਜ਼ੁਬਾਨ ਬੰਦ ਕਰਨ ਦੇ ਲਈ ਅਜੇ ਪਰਚੇ ਦਿੱਤੇ ਜਾ ਰਹੇ ਨੇ ਪਰ ਇਹ ਸਰਕਾਰ ਨੂੰ ਵਹਿਮ ਹੈ ਇਹ ਲੋਕਾਂ ਨੇ ਬਾਰ-ਬਾਰ ਕੱਢਿਆ ਬਿਨਾਂ ਅਸੀਂ ਡਰਿਆ ਕਿਆ ਨਾ ਹੀ ਡਰਾਂਗੇ ਪ੍ਰੈਸ ਦੀ ਜਿਹੜੀ ਆਜ਼ਾਦੀ ਬੋਲਣ ਦੀ ਆਜ਼ਾਦੀ ਉੱਤੇ ਹਮਲਾ ਕਿਸੇ ਤਰ੍ਹਾਂ ਬਰਦਾਸ਼ਤ ਨਹੀਂ ਕਰਾਂਗੇ ਤੇ ਇਹਨਾਂ ਦੇ ਆਪਦੇ ਸ਼ਬਦਾਂ ਦੇ ਵਿੱਚ ਸਰਕਾਰ ਨੂੰ ਸਵਾਲ ਕਰਨਾ ਕਿਸੇ ਤਰ੍ਹਾਂ ਦਾ ਕੋਈ ਗੁਨਾਹ ਨਹੀਂ ਹੋ ਸਕਦਾ ਇਹ ਐਫ ਆਈ ਆਰ ਰੱਦ ਕਰਾਵਾਂਗੇ ਕੱਲੀ ਐਫ ਆਰ ਤੇ ਯੂ ਟਰਨ ਹੀ ਮਾਰਾਂਗੇ ਸਰਕਾਰ ਦੀ ਯੂ ਟਰਨ ਇਹ ਲੋਕ ਔਰ ਵਾਲੇ ਸੰਮੜੇ ਚ ਮਰਵਾਉਣਗੇ ਜਿਵੇਂ ਪਿਛਲੀਆਂ ਸਰਕਾਰਾਂ ਦੀਆਂ ਵੀ ਵਜਦੀਆਂ ਆਈਆਂ ਨੇ ਜਿਹੜੇ ਇੱਥੇ ਆ ਕੇ ਬੋਲਦੇ ਆ ਵੀ ਅਸੀਂ ਤੁਹਾਡੇ ਨਾਲ ਖੜੇ ਆ ਉਹਨਾਂ ਦੀਆਂ ਸਰਕਾਰਾਂ ਵੀ ਇਹੀ ਕੁਸ਼ ਕਰਦੀਆਂ ਨੇ ਅਸੀਂ ਤਾਂ ਪੰਜਾਬ ਦੇ ਲੋਕਾਂ ਦਾ ਉਹੀ ਨਾਰਾ ਦਵਾਂਗੇ ਚਿੱਟੇ ਬਗਲੇ ਨੀਲੇ ਮੋਰ ਇਹ ਵੀ ਚੋਰ ਤੇ ਉਹ ਵੀ ਚੋਰ ਧੰਨਵਾਦ ਸਰ